ਪੰਜਾਬ ਵਿਧਾਨ ਸਭਾ ਚੋਣਾਂ ਲਈ ਸ਼ਨੀਵਾਰ ਨੂੰ ਇੱਕ ਸੌ ਸਤਾਰਾਂ ਸੀਟਾਂ ਤੇ VOTING ਹੋਈ ਹੈ, ਜਿਸ ਮਗਰੋਂ ਹੁਣ ਗਿਆਰਾਂ ਮਾਰਚ ਨੂੰ ਨਤੀਜੇ ਆਉਣਗੇ। ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੀਆਂ ਨੇ। ਬਾਈ ਜ਼ਿਲ੍ਹਿਆਂ 'ਚ ਕੁੱਲ ਅਠੱਤਰ ਦਸ਼ਮਲਵ ਬਾਹਠ ਫੀਸਦ VOTING ਦਰਜ ਕੀਤੀ ਗਈ ਹੈ, ਪਰ ਜੇਕਰ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਮਾਨਸਾ ਵਿੱਚ ਸਭ ਤੋਂ ਵੱਧ ਅਤੇ ਮੋਹਾਲੀ ਵਿੱਚ ਸਭ ਤੋਂ ਘੱਟ ਵੋਟਾਂ ਪਾਈਆਂ ਗਈਆਂ। ਵਿਧਾਨ ਸਭਾ ਚੋਣਾਂ ਲਈ ਹੋਈ VOTING ਦੌਰਾਨ ਕਈ ਹਿੰਸਕ ਘਟਨਾਵਾਂ ਵੀ ਸਾਹਮਣੇ ਆਈਆਂ। ਫਿਰੋਜ਼ਪੁਰ ਦੇ ਤਰਨਤਾਰਨ ਦੇ ਵਿੱਚ ਫਾਇਰਿੰਗ ਦਾ ਮਾਮਲਾ ਵੇਖਣ ਨੂੰ ਮਿਲਿਆ, ਜਦਕਿ ਡੇਰਾ ਬਾਬਾ ਨਾਨਕ, ਧੂਰੀ ਸਮੇਤ ਕਈ ਥਾਂ ਤੇ ਝੜਪ ਹੋਈ ਅਤੇ ਕੁਝ ਥਾਵਾਂ ਤੇ ਨੇਤਾਵਾਂ ਦੇ ਵਿੱਚ ਬਹਿਸ ਵੀ ਛਿੜ ਗਈ। ਪੰਜਾਬ ਵਿਧਾਨ ਸਭਾ ਚੋਣਾਂ ਲਈ VOTING ਦਾ ਕੰਮ ਪੂਰਾ ਹੋ ਚੁੱਕਿਆ ਹੈ। ਲਹਿਰਾ ਗਾਗਾ ਤੋਂ ਕਾਂਗਰਸ ਉਮੀਦਵਾਰ ਬੀਬੀ ਰਜਿੰਦਰ ਕੌਰ ਭੱਠਲ ਨੇ ਫੁਰਸਤ ਦੇ ਪਲਾਂ 'ਚ ਆਪਣੇ ਨਿਵਾਸ ਤੇ ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ। ਹਾਲਾਂਕਿ ਉਹਨਾਂ ਲਈ ਆਰਾਮ ਦੇ ਪਲ ਬਹੁਤ ਲੰਬੇ ਨਹੀਂ, ਕਿਉਂਕਿ ਜਲਦੀ ਯੂਪੀ ਚੋਣਾਂ 'ਚ ਪ੍ਰਚਾਰ ਦੇ ਲਈ ਨਿਕਲਣ ਵਾਲੇ ਨੇ। ਲਹਿਰਾ ਗਾਗਾ ਤੋਂ ਅਕਾਲੀ ਦਲ ਦੇ ਉਮੀਦਵਾਰ ਪ੍ਰਵਿੰਦਰ ਸਿੰਘ ਢੀਂਡਸਾ ਨੇ ਚੋਣਾਂ ਦੇ ਬਾਅਦ ਗੁਰੂ ਘਰ ਮੱਥਾ ਟੇਕਿਆ। ਉਹ ਹਲਕੇ ਦੇ ਪਿੰਡ ਰਾਮਪੁਰਾ ਜਵਾਹਰਵਾਲਾ 'ਚ ਸਨ, ਜਿੱਥੇ ਉਹਨਾਂ ਵੋਟਰਾਂ ਦਾ ਧੰਨਵਾਦ ਕੀਤਾ। ਢੀਂਡਸਾ ਨੇ ਕਿਹਾ ਕਿ VOTING ਦੇ ਬਾਅਦ ਦਬਾਅ ਘਟਿਆ ਹੈ। ਬਰਨਾਲਾ ਦੇ ਕਈ ਪਿੰਡਾਂ 'ਚ ਦੇਰ ਰਾਤ ਭੂਚਾਲ ਦੀ ਅਫਵਾਹ ਫੈਲਣ ਦੇ ਬਾਅਦ ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ ਅਤੇ ਕੜਕਦੀ ਠੰਡ 'ਚ ਕਾਫੀ ਸਮਾਂ ਘਰਾਂ ਦੇ ਬਾਹਰ ਬੈਠੇ ਰਹੇ। ਮਹਿਲਾਵਾਂ ਆਪਣੇ ਬੱਚਿਆਂ ਨੂੰ ਘਰਾਂ ਤੋਂ ਬਾਹਰ ਰਜਾਈਆਂ ਤੇ ਕੰਬਲਾਂ 'ਚ ਲਪੇਟ ਕੇ ਰਾਤ ਕੱਟਣ ਲਈ ਮਜਬੂਰ ਹੋ ਗਈਆਂ। ਲੋਕਾਂ ਮੁਤਾਬਕ ਕਈ ਪਿੰਡਾਂ 'ਚ ਗੁਰਦੁਆਰਿਆਂ ਤੋਂ ਭੂਚਾਲ ਦੀ ਅਨਾਉਂਸਮੈਂਟ ਵੀ ਹੋਈ। ਸਿਰਫ ਬਰਨਾਲਾ ਹੀ ਨਹੀਂ ਬਲਕਿ ਸੂਬੇ 'ਚ ਹੋਰ ਵੀ ਕਈ ਥਾਂ ਭੂਚਾਲ ਦੀ ਅਫਵਾਹ ਫੈਲੀ ਅਤੇ ਲੋਕਾਂ ਨੇ ਸੜਕਾਂ ਤੇ ਹੀ ਰਾਤ ਕੱਟੀ।